ਸਿੱਖ ਵੈਲਫੇਅਰ ਸੁਸਾਇਟੀ ਦੀ ਜੋ ਨੌਜਵਾਨ ਵਿੰਗ ਆ, ਉਹਦਾ ਇਹ ਗਠਨ ਕੀਤਾ ਗਿਆ ਸੀ ਔਰ ਸੰਨ ਦੋ ਹਜ਼ਾਰ ਚਾਰ ਤੋਂ ਲੈ ਕੇ ਹਰ ਸਾਲ ਗੁਰਦੁਆਰਾ ਮਿੱਠਾ ਟਵਾਣਾ ਵਿਖੇ ਦਸਤਾਰ ਸਿਖਲਾਈ ਕੈਂਪ ਲਗਾਇਆ ਜਾਂਦਾ ਹੈ, ਜਦੋਂ ਸਕੂਲ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਹਨ ਜੂਨ ਔਰ ਜੁਲਾਈ ਮਹੀਨੇ ਦੇ ਵਿੱਚ। ਔਰ ਸਰਦਾਰ ਜੀ ਦੀ ਸੇਧ ਸਦਕਾ ਕਾਫੀ ਜੋ ਬੱਚੇ ਆ, ਉਹ ਹਰ ਸਾਲ ਇਸ ਸਮਰ ਕੈਂਪ ਦੇ ਵਿੱਚ ਭਾਗ ਲੈ ਕੇ ਦਸਤਾਰ ਬੰਨ੍ਹਣੀ ਸਿੱਖਦੇ ਹਨ। ਉਹਨਾਂ ਦੀ ਪ੍ਰੇਰਨਾ ਸਦਕਾ ਹਰ ਸਾਲ ਦਸਤਾਰ ਮੁਕਾਬਲੇ ਪਹਿਲਾਂ ਕਰਾਏ ਜਾਂਦੇ ਸੀ ਪਿੰਡਾਂ ਵਿੱਚ ਜਾ ਕੇ, ਸਕੂਲਾਂ ਵਿੱਚ ਜਾ ਕੇ, ਔਰ ਸੁਸਾਇਟੀ ਵੱਲੋਂ ਹਰ ਸਾਲ ਜੋ ਪੌਂਟਾ ਸਾਹਿਬ ਦੀ ਧਰਤੀ, ਜਿੱਥੇ ਗੁਰੂ ਸਾਹਿਬ ਨੇ ਦਸਤਾਰ ਸਜਾਉਣ ਦੇ ਮੁਕਾਬਲੇ ਸ਼ੁਰੂ ਕਰਾਏ ਸੀ, ਸਟੇਜ ਦੇ ਆਪਾਂ ਇਸ ਉੱਪਰ ਜੋ ਦ੍ਰਿਸ਼ ਹੈਗਾ, ਪਿਕਚਰ, ਉਹਦੇ ਵਿੱਚ ਵੀ ਦੇਖ ਸਕਦੇ ਹਾਂ ਕਿ ਗੁਰੂ ਸਾਹਿਬ ਪੌਂਟਾ ਸਾਹਿਬ ਦੀ ਧਰਤੀ ਦੇ ਉੱਤੇ ਦਸਤਾਰ ਮੁਕਾਬਲੇ ਕਰਾਉਂਦੇ ਹੁੰਦੇ ਸੀ। ਸੋ ਦੋ ਹਜ਼ਾਰ ਚਾਰ ਤੋਂ ਜਦੋਂ ਕਲੱਬ ਸਟਾਰਟ ਹੋਇਆ, ਉਸ ਤੋਂ ਬਾਅਦ ਕੈਂਪ ਲਗਾਉਣੇ ਸ਼ੁਰੂ ਕੀਤੇ, ਹਰ ਸਾਲ ਕੀਰਤਨ ਦਰਬਾਰ ਦੀ ਸੇਵਾ ਕਰਨੀ ਸ਼ੁਰੂ ਕੀਤੀ। ਅਜਵਿੰਦਰ ਸਿੰਘ ਜੀ ਦਾ ਇਹ ਸੁਪਨਾ ਹੁੰਦਾ ਸੀ ਕਿ ਅਸੀਂ ਇੱਕ ਵੱਡੇ ਪੱਧਰ ਤੇ ਦਸਤਾਰ ਮੁਕਾਬਲਾ ਵੀ ਸ਼ੁਰੂ ਕਰਾਉਣਾ ਹੈ। ਸੋ ਉਹਨਾਂ ਦੀ ਇੱਛਾ ਸੀ ਵਿਸਾਖੀ ਤੋਂ ਜੋ ਵੀ ਅਗਲਾ ਐਤਵਾਰ ਆਏਗਾ, ਹਰ ਸਾਲ ਇਸੇ ਤਰ੍ਹਾਂ ਹੀ ਇਹ ਦਸਤਾਰ ਮੁਕਾਬਲਾ ਕਰਵਾਇਆ ਜਾਏਗਾ।
ਅੱਜ ਦੇ ਜਿਹੜੇ ਮੁਕਾਬਲੇ ਦੀ ਜਿਹੜੀ ਸੰਪੂਰਨਤਾ ਹੋ ਚੁੱਕੀ ਹੈ। ਸਾਰੇ ਪ੍ਰਤੀਯੋਗੀ ਆਪੋ ਆਪਣੀ ਵਿੱਤ ਮੁਤਾਬਕ ਆਪਣਾ ਇਮਤਿਹਾਨ ਦੇ ਚੁੱਕੇ ਹਨ। ਉਸ ਇਮਤਿਹਾਨ ਦਾ ਨਤੀਜਾ ਜਿਹੜਾ ਉਹ ਕੁਝ ਪਲਾਂ ਦੇ ਵਿੱਚ ਸਾਹਮਣੇ ਆ ਜਾਣਾ।
ਅੱਜ ਦਾ ਇਹ ਦੂਸਰਾ ਸੁੰਦਰ ਦਸਤਾਰ ਸਜਾਉਣ ਮੁਕਾਬਲਾ ਸ਼ਾਨ ਸਿੱਖੀ ਅੱਜ ਅੰਤਿਮ ਪੜਾਅ 'ਤੇ ਆ ਗਿਆ ਹੈ। ਇੱਕ ਸੌ ਵੀਹ ਬੱਚਿਆਂ ਨੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲਿੱਤਾ ਹੈ। ਇਸ ਮੁਕਾਬਲੇ ਦੇ ਵਿੱਚ ਸੁੰਦਰ ਸੋਹਣੀਆਂ ਬਹੁਤ ਹੀ ਹਸੀਨ ਦਸਤਾਰਾਂ ਸਜਾਈਆਂ ਨੇ ਔਰ ਬਹੁਤ ਖੁਸ਼ੀ ਹੋਈ, ਬਹੁਤ ਪ੍ਰਸ਼ੰਸਾ ਹੋਈ ਔਰ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦਾ ਕਿ ਸਾਨੂੰ ਗੁਰੂ ਸਾਹਿਬ ਨੇ ਆਪ ਚੁਣਿਆ ਇਸ ਦਸਤਾਰ ਦੀ ਸੇਵਾ ਦੇ ਲਈ। ਸਿੱਖ ਵੈਲਫੇਅਰ ਸੁਸਾਇਟੀ ਜੋ ਉੱਨੀ ਸੌ ਇਕਾਨਵੇਂ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਇੱਕ ਅੰਤਰਰਾਸ਼ਟਰੀ ਸਤਰ ਦਾ ਮਹਾਨ ਕੀਰਤਨ ਦਰਬਾਰ ਕਰਾਉਂਦੀ ਆ ਰਹੀ ਹੈ, ਉੱਥੇ ਹੀ ਪੱਕੇ ਤੌਰ 'ਤੇ ਚੱਲਦੀਆਂ ਜੋ ਸੇਵਾਵਾਂ ਨੇ, ਜਿਵੇਂ ਕਿ ਪਿੰਡ ਸਿੰਗੜੀ ਵਾਲਾ ਵਿਖੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਸ਼ਹਿਰ ਦੇ ਲਈ ਛੇ ਬੈੱਡ ਦੀ ਮੋਰਚਰੀ, ਇੱਕ ਐਂਬੂਲੈਂਸ ਵੈਨ ਔਰ ਤਿੰਨ ਮੋਰਚਰੀ ਵੈਨਾਂ ਜੋ ਮ੍ਰਿਤਕ ਦੇ ਘਰ ਤੋਂ ਸ਼ਮਸ਼ਾਨ ਘਾਟ ਦੇ ਤੱਕ ਵੈਨ ਬੋਡੀ ਲੈ ਕੇ ਜਾਣ ਲਈ ਵੈਨ ਦੀ ਸੇਵਾ ਕੀਤੀ ਜਾਂਦੀ ਹੈ। ਇਹ ਪੱਕੇ ਤੌਰ 'ਤੇ ਕੰਮ ਜੋ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਕਰਾਏ ਜਾਂਦੇ ਨੇ। ਇਹਨਾਂ ਦੇ ਨਾਲ ਨਾਲ ਗਰੀਬ ਲੜਕੀਆਂ ਦੀਆਂ ਸ਼ਾਦੀਆਂ, ਬੱਚਿਆਂ ਦੀ ਐਜੂਕੇਸ਼ਨ ਔਰ ਜੋ ਮੈਡੀਕਲ ਸਹਾਇਤਾ ਲੋੜਵੰਦ ਮਰੀਜ਼ਾਂ ਨੂੰ ਹੁੰਦੀ ਹੈ, ਉਹ ਟਾਈਮ ਟੂ ਟਾਈਮ ਮੁਹੱਈਆ ਕਰਾਈ ਜਾਂਦੀ ਹੈ। ਇਹਦੇ ਨਾਲ ਨਾਲ ਇਕਵੰਜਾ ਗੁਰਦੁਆ ਪਿੰਡਾਂ ਦੇ ਵਿੱਚ ਗੁਰਮਤਿ ਸਮਾਗਮ ਕਰਾਏ ਜਾਂਦੇ ਨੇ। ਕੀਰਤਨ ਦਰਬਾਰ ਦੇ ਨਾਲ ਨਾਲ ਹੋਰ ਬਹੁਤ ਐਵੇਂ ਦੀਆਂ ਨਗਰ ਕੀਰਤਨਾਂ 'ਚ ਭਾਗ ਲੈਣਾ, ਦਸਤਾਰ ਮੁਕਾਬਲੇ ਕਰਾਉਣੇ, ਇਹ ਸਾਰੀਆਂ ਚੀਜ਼ਾਂ ਸੁਸਾਇਟੀ ਕਰਦੀ ਰਹੀ ਹੈ। ਸਿੱਖ ਵੈਲਫੇਅਰ ਸੁਸਾਇਟੀ ਤੋਂ ਹੀ ਪ੍ਰੇਰਿਤ ਹੋ ਕੇ ਅਤੇ ਸਰਦਾਰ ਰਜਵਿੰਦਰ ਸਿੰਘ ਹੁਣਾਂ ਦੇ ਦਿੱਤੇ ਹੋਏ ਥਾਪੜੇ ਦੇ ਬੇਸ 'ਤੇ ਦੁਆਬਾ ਯੂਥ ਕਲੱਬ ਨੇ ਜਨਮ ਲਿੱਤਾ ਸੀ ਦੋ ਹਜ਼ਾਰ ਚਾਰ ਦੇ ਵਿੱਚ। ਯੂਥ ਵਿੰਗ ਦੇ ਜਿੰਨੇ ਵੀ ਮੁੰਡੇ ਸਰਦਾਰ ਜੀ ਨਾਲ ਜੁੜੇ ਹੋਏ ਸੀ, ਸਿੱਖ ਵੈਲਫੇਅਰ ਸੁਸਾਇਟੀ 'ਚ ਸੇਵਾ ਕਰਦੇ ਸੀਗੇ, ਉਹਨਾਂ ਸਾਰਿਆਂ ਨੂੰ ਸਰਦਾਰ ਜੀ ਨੇ ਇੱਕ ਵੱਖਰੀ ਪਹਿਚਾਣ, ਵੱਖਰੀ ਹੋਂਦ ਦਿੱਤੀ। ਉਹ ਰੱਖ ਸੁਸਾਇਟੀ 'ਚ ਵੀ ਸਕਦੇ ਸੀਗੇ, ਪਰ ਸਰਦਾਰ ਜੀ ਨੂੰ ਸੀਗਾ ਕਿ ਨਹੀਂ, ਇਹ ਮੁੰਡੇ ਆਪਣੇ ਤੌਰ 'ਤੇ ਕੁਛ ਕਰਨ, ਆਪਣੀ ਪਹਿਚਾਣ ਅਲੱਗ ਬਣਾਉਣ। ਤੇ ਸਰਦਾਰ ਜੀ ਨੇ ਦੁਆਬਾ ਯੂਥ ਕਲੱਬ ਦੀ ਇਹਨਾਂ ਨੂੰ ਪ੍ਰੇਰਨਾ ਦਿੱਤੀ। ਸਾਡੇ ਜੋ ਚੇਅਰਮੈਨ ਨੇ ਬਲਜਿੰਦਰ ਸਿੰਘ ਮਨੂ ਸਹੋਤਾ ਭਾਜੀ ਕੈਨੇਡਾ ਤੋਂ, ਉਹ ਭਾਜੀ ਨੇ ਸਾਰੇ ਮੁੰਡੇ ਇਕੱਠੇ ਕੀਤੇ ਹੋਏ ਸੀਗੇ ਅਤੇ ਸਾਨੂੰ ਸਾਰਿਆਂ ਨੂੰ ਜੋੜ ਕੇ ਰੱਖਿਆ ਸੀ, ਸਾਨੂੰ ਪ੍ਰੇਰਿਤ ਕੀਤਾ। ਅਸੀਂ ਇਹ ਕਲੱਬ ਫੋਰਮ ਕੀਤਾ। ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ, ਜਦ ਤੱਕ ਕਰੋਨਾ ਕਾਲ ਨਹੀਂ ਆਇਆ ਸੀਗਾ, ਅਸੀਂ ਹਰ ਐਤਵਾਰ ਗੁਰਦੁਆਰਾ ਮਿੱਠਾ ਟੋਆਣਾ ਸਾਹਿਬ ਵਿਖੇ ਹੀ ਦਸਤਾਰ ਸਿਖਾਉਣ ਦਾ ਕੈਂਪ ਲਾਉਂਦੇ ਸੀਗੇ। ਪਰ ਕਰੋਨਾ ਤੋਂ ਬਾਅਦ ਉਹ ਇੱਕ ਬ੍ਰੇਕ ਪੈ ਗਈ ਸਾਲ ਡੇਢ ਸਾਲ ਦੀ, ਉਸ ਤੋਂ ਬਾਅਦ ਰਿਦਮ ਬਣ ਨਹੀਂ ਪਾਈ। ਫਿਰ ਅਸੀਂ ਇਹ ਦਸਤਾਰ ਮੁਕਾਬਲੇ ਹੁਣ ਪਿਛਲੇ ਸਾਲ ਤੋਂ ਸ਼ੁਰੂ ਕਰਾਏ ਨੇ ਔਰ ਇਸ ਸਾਲ ਅਸੀਂ, ਕਿਉਂਕਿ ਸਾਰਿਆਂ ਦੇ ਰੁਝੇਵੇਂ ਵੱਧਦੇ ਜਾਂਦੇ ਨੇ, ਅਸੀਂ ਇਹ ਸੋਚਿਆ ਕਿ ਇੱਕ ਸਮਰ ਕੈਂਪ ਲਗਾਵਾਂਗੇ ਆਉਣ ਵਾਲੇ ਜੂਨ ਮਹੀਨੇ ਦੇ ਵਿੱਚ, ਜਿੱਥੇ ਬੱਚਿਆਂ ਨੂੰ ਦਸਤਾਰ ਸਿਖਲਾਈ ਦੀ ਸੇਵਾ ਕੀਤੀ ਜਾਊਗੀ। ਸੋ ਮੈਂ ਬੇਨਤੀ ਕਰੂੰਗਾ ਹਰਪ੍ਰੀਤ ਭਾਜੀ ਉਹਨਾਂ ਨੂੰ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਔਰ ਇਹ ਬੱਚਿਆਂ ਨੂੰ ਵਧਾਈ ਦੇਣ ਜਿਨ੍ਹਾਂ ਨੇ ਅੱਜ ਇੰਨੀਆਂ ਸੋਹਣੀਆਂ ਦਸਤਾਰਾਂ ਸਜਾਈਆਂ। ਸਰਦਾਰ ਹਰਪ੍ਰੀਤ ਸਿੰਘ ਜੀ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਅ, ਸਾਰੇ ਪ੍ਰਬੰਧਕਾਂ ਦਾ, ਇੱਕ ਵਾਰ ਫਿਰ ਤੋਂ ਮੈਨੂੰ ਮੌਕਾ ਮਿਲਿਆ। ਹਾਲਾਂਕਿ ਥੋੜੀ ਸਿਹਤ ਨਾਸਾਜ਼ ਸੀ, ਪਰ ਮੈਂ ਕਿਹਾ ਜ਼ਰੂਰ ਇੱਥੇ ਜਾਣਾ, ਕਿਉਂਕਿ ਅ, ਬਹੁਤ ਸਾਰੇ ਸਮਾਗਮਾਂ ਦੇ ਵਿੱਚ ਜਾਈਦਾ, ਹਰ ਰੋਜ਼ ਹੀ ਜਾਈਦਾ। ਕੁਝ ਸਮਾਗਮ ਅਜਿਹੇ ਹੁੰਦੇ ਨੇ ਜਿਹੜਾ ਤੁਹਾਨੂੰ ਅ, ਪਿਛੋਕੜ ਵੱਲ ਲੈ ਜਾਂਦੇ ਨੇ, ਤੁਹਾਡੀ ਯਾਦ ਨਾਲ ਜੁੜੇ ਹੁੰਦੇ ਨੇ। ਜਿਵੇਂ ਇਹਨਾਂ ਬੱਚਿਆਂ ਦੇ ਕੰਪੀਟੀਸ਼ਨ ਨੇ, ਇਸੇ ਕੰਪੀਟੀਸ਼ਨ ਦੇ ਵਿੱਚੋਂ ਹੀ ਅਸੀਂ ਨਿਕਲੇ ਹਾਂ। ਜਦੋਂ ਇਹਨਾਂ ਬੱਚਿਆਂ ਨੂੰ ਦੇਖਦੇ ਹਾਂ ਤਾਂ ਆਪਣਾ ਪਿਛੋਕੜ ਯਾਦ ਆਉਣਾ ਸ਼ੁਰੂ ਹੋ ਜਾਂਦਾ। ਸੋ ਅ, ਸਿੱਖੀ ਦੀ ਫੁਲਵਾੜੀ ਦੇ ਰੰਗ ਬਰੰਗੇ ਫੁੱਲ ਨੇ ਜਿਹੜੇ, ਇਹਨਾਂ ਦੀ ਮਹਿਕ ਹੈ ਜਿਹੜੀ, ਉਹ ਸਾਨੂੰ ਖਿੱਚ ਲਿਆਂਦੀ ਹੈ ਕਿ ਇੱਕ ਵਾਰ ਜ਼ਰੂਰ ਆਓ ਤੇ ਇਹਨਾਂ ਦਾ ਹੱਲਾਸ਼ੇਰੀ ਕਰੋ। ਸੋ ਬਹੁਤ ਅ, ਧੰਨਵਾਦ ਹੈ ਪ੍ਰਬੰਧਕਾਂ ਦਾ ਔਰ ਬਹੁਤ ਸੋਹਣਾ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਦਸਤਾਰ ਦੇ ਨਾਲ ਜਿਹੜੀ ਪਛਾਣ ਹੈਗੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਤੁਸੀਂ ਬਣਾਉਂਦੇ ਹੋ। ਇੱਕ ਦੋ ਚੀਜ਼ਾਂ ਮੈਂ ਜ਼ਰੂਰ ਸ਼ੇਅਰ ਕਰਾਂਗਾ ਕਿ ਅ, ਜਦੋਂ ਮੈਂ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀਗਾ, ਉਦੋਂ ਮੇਰੇ ਮਨ ਦੇ ਵਿੱਚ ਇਹ ਜ਼ਰੂਰ ਸੀਗਾ ਕਿ ਇੱਕ ਨਾ ਇੱਕ ਦਿਨ ਅਜਿਹਾ ਕੁਝ ਕੰਮ ਜ਼ਰੂਰ ਕਰਨਾ ਹੈ ਕਿ ਤੁਹਾਡੀ ਦਸਤਾਰ ਹੈ ਜਿਹੜੀ ਉਹ ਪੂਰੀ ਦੁਨੀਆ ਦੇ ਵਿੱਚ ਪਹਿਚਾਣ ਬਣੇ, ਤੁਹਾਡੀ ਪਹਿਚਾਣ ਦਾ ਅ, ਰੂਪ ਹੋਵੇ ਉਹ। ਉਦੋਂ ਤਿੰਨ ਗੱਲਾਂ ਮੈਂ ਜਿਹੜੀਆਂ ਮੇਰੇ ਟੀਚਰ ਸੀ, ਅਧਿਆਪਕ ਸੀ, ਉਹਨਾਂ ਨੇ ਦੱਸਿਆ ਕਿ ਅ, ਇੱਕ ਸਰਦਾਰ ਬੰਦੇ ਦੇ ਲਈ ਤਿੰਨ ਚੀਜ਼ਾਂ ਬੜੀਆਂ ਇੰਪੋਰਟੈਂਟ ਹੈ: ਦਸਤਾਰ, ਰਫਤਾਰ ਤੇ ਗੁਫਤਾਰ। ਇਹ ਤਿੰਨ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਧਾਰਨ ਕਰ ਲੀਆਂ ਤੇ ਕਦੇ ਤੁਸੀਂ ਮਾਰ ਨਹੀਂ ਖਾਂਦੇ। ਪੂਰੀ ਦੁਨੀਆ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਜੇ ਤੁਸੀਂ ਦਸਤਾਰ ਬੰਨੀ ਹੈ ਤਾਂ ਤੁਹਾਨੂੰ ਕੁਝ ਕਹਿਣ ਦੀ ਜ਼ਰੂਰਤ ਨਹੀਂ ਕਿ ਤੁਸੀਂ ਕੌਣ ਹੋ। ਤੁਹਾਡੀ ਆਇਡੈਂਟੀਟੀ ਤੁਹਾਡੀ ਦਸਤਾਰ ਹੈ।
ਅੱਜ ਅਸੀਂ ਕਿਸੇ ਨੂੰ ਫੋਨ ਤੇ ਸਮਝਾਉਣਾ ਹੋਵੇ ਕਿ ਫਲਾਣੇ ਨੂੰ ਮਿਲਣੀ, ਤਾਂ ਅਸੀਂ ਕਹਿੰਦੇ ਹਾਂ ਕਿ ਉਹਨੇ ਨੀਲੇ ਰੰਗ ਦੀ ਸ਼ਰਟ ਪਾਈ ਹੋਣੀ, ਫਲਾਣੀ ਪੈਂਟ ਪਾਈ ਹੋਣੀ। ਜੇ ਇੱਕ ਸਰਦਾਰ ਖੜਾ ਤਾਂ ਕਹਿਣਾ ਫਲਾਣੇ ਰੰਗ ਦੀ ਉਹਨੇ ਦਸਤਾਰ ਸਜਾਈ ਪਈ ਹੈ, ਵੀ ਉਹ ਸ਼ਖਸ ਹੈ। ਇੱਦਾਂ ਇੱਕ ਦਸਤਾਰ ਦੀ ਅਹਿਮੀਅਤ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੈ। ਦੂਜਾ ਗੁਫਤਾਰ। ਗੁਫਤਾਰ ਦਾ ਮਤਲਬ ਇਹ ਨਹੀਂ ਕਿ ਅਸੀਂ ਜੋ ਮਰਜ਼ੀ ਬੋਲੀ ਜਾਈਏ। ਜਦੋਂ ਅਸੀਂ ਕੁਝ ਬੋਲੀਏ ਤਾਂ ਪਤਾ ਲੱਗੇ ਕਿ ਦਸਮ ਪਾਤਸ਼ਾਹ ਦਾ ਸਿੱਖ ਖੜਾ ਜਿਹੜਾ ਕੁਝ ਬੋਲ ਰਿਹਾ। ਅੱਜ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਅਸੀਂ ਕੀ ਕੀ ਬੋਲਦੇ ਹਾਂ, ਕੀ ਕੀ ਸੁਣਦੇ ਹਾਂ, ਪਰ ਕੀ ਦਸਮ ਪਾਤਸ਼ਾਹ ਦਾ ਸਿੱਖ ਇੱਦਾਂ ਦੀ ਲੈਂਗੁਏਜ ਯੂਜ਼ ਕਰਦਾ? ਇਹ ਸਾਡੀ ਜ਼ਿੰਦਗੀ ਦੇ ਵਿੱਚ ਦੂਜਾ ਅਹਿਮ ਕਦਮ ਹੋਣਾ ਚਾਹੀਦਾ ਕਿ ਜਦੋਂ ਤੁਸੀਂ ਆਪਣੇ ਮੂੰਹ ਦੇ ਵਿੱਚੋਂ ਕੁਝ ਬੋਲੋ, ਜਦੋਂ ਤੁਸੀਂ ਮੂੰਹ ਖੋਲੋ ਤਾਂ ਇਹ ਪਤਾ ਲੱਗੇ ਕਿ ਇਹ ਦਸਮ ਪਾਤਸ਼ਾਹ ਦਾ ਸਿੱਖ ਹੈ, ਇਹ ਕਿਸੇ ਹੋਰ ਦਾ ਸਿੱਖ ਨਹੀਂ ਹੈ। ਔਰ ਤੀਜਾ ਰਫਤਾਰ। ਰਫਤਾਰ ਦਾ ਮਤਲਬ ਇਹ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਕਿਵੇਂ ਅੱਗੇ ਵਧਦੇ ਹੋ, ਕੀ ਉਹ ਕਦਰਾਂ ਕੀਮਤਾਂ, ਨੈਤਿਕ ਕਦਰਾਂ ਕੀਮਤਾਂ ਨੂੰ ਲੈ ਕੇ ਚੱਲਦੇ ਹੋ ਨਾਲ ਜਿਹੜੇ ਦਸਮ ਪਾਤਸ਼ਾਹ ਨੇ ਦਿੱਤੀਆਂ ਸੀਗੀਆਂ ਜਾਂ ਨਹੀਂ ਦਿੱਤੀਆਂ ਸੀ। ਇਹ ਤਿੰਨ ਚੀਜ਼ਾਂ ਜੇ ਜ਼ਿੰਦਗੀ ਦੇ ਵਿੱਚ ਅਸੀਂ ਕਾਇਮ ਕਰ ਲੈਂਦੇ ਹਾਂ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੀ ਕੋਈ ਐਸੀ ਮੰਜ਼ਿਲ ਹੈ ਜਿੱਥੇ ਅਸੀਂ ਨਹੀਂ ਪਹੁੰਚ ਸਕਦੇ। ਮੈਂ ਇੱਕ ਦੋ ਚੀਜ਼ਾਂ ਤੁਹਾਨੂੰ ਦੱਸਦਾ ਕਿ ਦਸਤਾਰ ਦੀ ਮਹੱਤਤਾ ਕਿੰਨੀ ਹੈ। ਜਦੋਂ ਤੁਹਾਡੇ ਨਾਲ ਕੁਝ ਚੀਜ਼ਾਂ ਬੀਤੀਆਂ ਹੋਣ ਤਾਂ ਤੁਹਾਨੂੰ ਪਤਾ ਲੱਗਦਾ ਕਿ ਇਹ ਦਸਤਾਰ ਤੁਹਾਨੂੰ ਕਿੱਥੇ ਤੱਕ ਲੈ ਕੇ ਜਾ ਸਕਦੀ ਹੈ। ਸ਼ਾਇਦ ਸਾਲ ਦੋ ਹਜ਼ਾਰ ਸੋਲਾਂ ਦੀ ਗੱਲ ਹੈ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਕ ਟੂਰ ਸੀਗਾ ਕੈਨੇਡਾ ਦਾ, ਤੇ ਮੈਨੂੰ ਉਹਨਾਂ ਦੇ ਨਾਲ ਜਾਣ ਦਾ ਮੌਕਾ ਮਿਲਿਆ, ਕਵਰੇਜ ਕਰਨ ਦਾ ਮੌਕਾ ਮਿਲਿਆ। ਅਸੀਂ ਸਭ ਤੋਂ ਪਹਿਲਾਂ ਟੋਰਾਂਟੋ ਗਏ, ਟੋਰਾਂਟੋ ਤੋਂ ਵੈਨਕੂਵਰ ਆਉਣਾ ਸੀਗਾ, ਵੈਨਕੂਵਰ ਤੋਂ ਬਾਈ ਰੋਡ ਸਰੀ ਜਾਣਾ ਸੀਗਾ, ਤੇ ਉਹਨਾਂ ਦੀਆਂ ਜਿੰਨੀਆਂ ਪ੍ਰੈਸ ਕਾਨਫਰੰਸ ਹੁੰਦੀਆਂ ਰਹੀਆਂ ਉਹ ਮੈਂ ਕਵਰ ਕਰਦਾ ਰਿਹਾ। ਅਸੀਂ ਬਾਈ ਏਅਰ ਵੈਨਕੂਵਰ ਉਤਰੇ ਤੇ ਵੈਨਕੂਵਰ ਤੋਂ ਸਰੀ ਬਾਈ ਰੋਡ ਜਾਣਾ ਸੀਗਾ, ਕਿਉਂਕਿ ਪ੍ਰਧਾਨ ਮੰਤਰੀ ਦਾ ਕਾਫਲਾ ਬੜੀ ਸਪੀਡ ਦੇ ਵਿੱਚ ਜਾਂਦਾ, ਉਹ ਪਹਿਲਾਂ ਪਹੁੰਚ ਗਏ। ਉੱਥੇ ਉਹਨਾਂ ਦਾ ਪ੍ਰੋਗਰਾਮ ਵੀ ਹੋ ਗਿਆ, ਇੱਕ ਪ੍ਰੈਸ ਕਾਨਫਰੰਸ ਉਹਨਾਂ ਨੇ ਰੱਖੀ ਹੋਈ ਸੀ, ਉਹ ਉਹਨਾਂ ਨੇ ਕਰਨੀ ਸੀ। ਅਸੀਂ ਪੰਜ ਸੱਤ ਮਿੰਟ ਲੇਟ ਹੋ ਗਏ। ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਦਸਤਾਰ ਦੀ ਮਹੱਤਤਾ ਕਿੰਨੀ ਹੈ। ਪ੍ਰਧਾਨ ਮੰਤਰੀ ਨੇ ਪ੍ਰੈਸ ਕਾਨਫਰੰਸ ਸ਼ੁਰੂ ਹੋਣ ਤੋਂ ਪਹਿਲਾਂ ਕਿਹਾ ਵੀ ਉਹ ਸਰਦਾਰ ਜੀ ਕਿੱਥੇ ਹੈ ਜਿਹੜੇ ਲਗਾਤਾਰ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਨਾਂ ਨੂੰ ਆ ਲੈਣ ਦਿਓ, ਆਪਾਂ ਤਾਂ ਕਰਦੇ ਹਾਂ। ਉਹ ਮੇਰੀ ਵੇਟ ਨਹੀਂ ਸੀ, ਉਹ ਮੇਰੀ ਦਸਤਾਰ ਦੀ ਵੇਟ ਸੀ, ਕਿਉਂਕਿ ਇੱਕੋ ਇੱਕ ਸਿੱਖ ਉੱਥੇ ਜਰਨਲਿਸਟ ਸੀਗਾ ਜਿਹੜਾ ਸਾਰੀ ਕਵਰੇਜ ਕਰ ਰਿਹਾ ਸੀਗਾ। ਸੋ ਇਹ ਤੁਹਾਡੀ ਆਇਡੈਂਟੀਟੀ ਹੈ, ਇਹ ਦਸਤਾਰ ਦੀ ਮਹੱਤਤਾ ਹੈਗੀ ਹੈ। ਜਦੋਂ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਮਿਸਟਰ ਸਿੰਘ ਇੰਟਰਨੈਸ਼ਨਲ ਦਾ ਕੰਪੀਟੀਸ਼ਨ ਹੋਇਆ, ਕਿ ਚਲੋ ਆਪਣੇ ਪਰਿਵਾਰ ਦੇ ਬੰਦੇ ਬੈਠੇ ਆ, ਕੁਝ ਨਿੱਜੀ ਗੱਲਾਂ ਵੀ ਤੁਹਾਡੇ ਨਾਲ ਸ਼ੇਅਰ ਕਰ ਲੈਣਾ। ਤੇ ਇਦਾਂ ਦਾ ਹੀ ਕੰਪੀਟੀਸ਼ਨ ਸੀ, ਬਹੁਤ ਵੱਡਾ ਕੰਪੀਟੀਸ਼ਨ ਸੀਗਾ। ਉਹ ਦੁਨੀਆ ਭਰ ਦਾ ਜਿਹੜੇ ਬੱਚੇ ਨੇ ਉਹ ਆਏ ਹੋਏ ਸੀਗੇ, ਕੋਈ ਮਲੇਸ਼ੀਆ ਤੋਂ, ਕੋਈ ਆਸਟ੍ਰੇਲੀਆ ਤੋਂ, ਕੈਨੇਡਾ ਤੋਂ। ਤਾਂ ਉਦੋਂ ਥੋੜ੍ਹੇ ਜਿਹਾ ਆਰਥਿਕ ਹਾਲਾਤ ਮੇਰੇ ਠੀਕ ਨਹੀਂ ਸੀ। ਮੈਂ ਆਪਣੀ ਜਿਹੜੀ ਡਰੈਸ ਸੀਗੀ, ਸ਼ੇਰਵਾਨੀ ਸੀ, ਉਹ ਮੈਂ ਰੈਂਟ 'ਤੇ ਲੈ ਕੇ ਗਿਆ ਸੀ। ਤੇ ਜਦੋਂ ਅਸੀਂ ਸਟੇਜ 'ਤੇ ਚੜ੍ਹਨ ਲੱਗੇ ਉਦੋਂ ਮੈਂ ਦੇਖਿਆ ਕਿਸੇ ਨੇ ਲੱਖ ਰੁਪਏ ਦੀ ਡਰੈਸ ਪਾਈ ਹੈ, ਕਿਸੇ ਨੇ ਦੋ ਲੱਖ ਦੀ ਪਾਈ ਹੈ। ਤਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਤੁਸੀਂ ਜੋ ਵੀ ਕਰੋਗੇ ਉਹ ਮੈਨੂੰ ਮਨਜ਼ੂਰ ਹੋਏਗਾ, ਨਿਸ਼ਚੈ ਕਰੇ ਆਪਣੀ ਜੀਤ ਕਰੋ ਕਹਿ ਕੇ ਅਸੀਂ ਸਟੇਜ 'ਤੇ ਚੜ੍ਹ ਗਏ। ਮੈਂ ਸ਼ਾਇਦ ਪਿਛਲੀ ਵਾਰੀ ਵੀ ਦੱਸਿਆ ਸੀ। ਤੇ ਇੱਕ ਸਿਰਫ ਇੱਕ ਸਵਾਲ, ਇੱਕ ਸਵਾਲ ਨੇ ਮੈਨੂੰ ਮਿਸਟਰ ਸਿੰਘ ਇੰਟਰਨੈਸ਼ਨਲ ਬਣਾਇਆ ਔਰ ਉਦੋਂ ਦਾ ਇੱਕ ਟਰਨਿੰਗ ਪੁਆਇੰਟ ਜ਼ਿੰਦਗੀ ਦੇ ਵਿੱਚ ਆਇਆ। ਤੇ ਅੱਜ ਜੋ ਵੀ ਆ ਤੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਆ। ਮੇਰਾ ਅਕੀਦਾ, ਹਰ ਇੱਕ ਦਾ ਅਕੀਦਾ ਕਿਤੇ ਨਾ ਕਿਤੇ ਹੁੰਦਾ। ਮੇਰਾ ਅਕੀਦਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਬੜਾ ਜੁੜਿਆ ਹੋਇਆ।
ਮੈਂ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਹੋਵਾਂ, ਜਦੋਂ ਵੀ ਸਭਾ ਲੱਗਦੀ ਹੈ ਮੈਂ ਉੱਥੇ ਦਰਸ਼ਨ ਦਿਦਾਰੇ ਕਰਨ ਲਈ ਜ਼ਰੂਰ ਜਾਂਦਾ। ਤਾਂ ਮੈਨੂੰ ਸਵਾਲ ਇਹ ਆਇਆ ਕਿ ਜੇ ਤੁਹਾਨੂੰ ਚੰਦਰਮਾ ਤੇ ਭੇਜ ਦਿੱਤਾ ਜਾਵੇ ਤੇ ਜੇ ਤੁਸੀਂ ਥੱਲੇ ਕੋਈ ਧਰਤੀ ਦੇਖਣੀ ਹੋਵੇ ਤਾਂ ਕਿਹੜੀ ਦੇਖੋਗੇ? ਤਾਂ ਸੋ ਆਪਣਾ ਅਕੀਦਾ ਹੁੰਦਾ, ਕਿਸੇ ਨੇ ਲਿਖਿਆ ਮੈਂ ਆਪਣਾ ਸਕੂਲ ਦੇਖਾਂਗਾ, ਕਿਸੇ ਨੇ ਘਰ ਲਿਖਿਆ, ਕਿਸੇ ਨੇ ਆਪਣਾ ਨਾਨਕਾ ਘਰ ਲਿਖਿਆ, ਤੇ ਮੈਂ ਲਿਖਿਆ ਕਿ ਮੈਂ ਦੇਖਾਂਗਾ ਜੋਤੀ ਸਰੂਪ ਦੀ ਉਹ ਪਾਵਨ ਪਵਿੱਤਰ ਤੇ ਬਹੁਮੁੱਲੀ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਦੇਹਾਂ ਦਾ ਸੰਸਕਾਰ ਹੋਇਆ ਸੀ। ਉਹ ਜਵਾਬ ਨੇ ਮੇਰੇ ਗਲ ਦੇ ਵਿੱਚ ਮਿਸਟਰ ਸਿੰਘ ਇੰਟਰਨੈਸ਼ਨਲ ਦਾ ਮੈਡਲ ਪਾ ਦਿੱਤਾ। ਇਹ ਜੱਜਿਸ ਨੇ ਮੈਨੂੰ ਬਾਅਦ ਦੇ ਵਿੱਚ ਦੱਸਿਆ ਕਿ ਤਿੰਨ ਬੰਦਿਆਂ ਦਾ ਕੰਪੀਟੀਸ਼ਨ ਬਿਲਕੁਲ ਸਾਈਮਲਟੇਨੀਅਸ ਚੱਲ ਰਿਹਾ ਸੀਗਾ, ਸਾਨੂੰ ਬੜਾ ਮੁਸ਼ਕਲ ਹੋ ਰਿਹਾ ਸੀ ਵੀ ਕਿਵੇਂ ਜੱਜ ਕਰੀਏ। ਤੁਹਾਡੇ ਉਸ ਜਵਾਬ ਨੇ ਤੁਹਾਡੇ ਗਲ ਦੇ ਵਿੱਚੋਂ ਮੈਡਲ ਪਾਇਆ। ਸੋ ਇਹ ਤੁਹਾਡਾ ਅਕੀਦਾ ਹੈ, ਇਹ ਤੁਹਾਡੇ ਦਸਤਾਰ ਨੇ, ਇਹ ਤੁਹਾਡੀ ਪਰਵਰਿਸ਼ ਹੈ ਜਿਹੜੀ ਤੁਹਾਨੂੰ ਕਿੱਥੇ ਵੀ ਲੈ ਕੇ ਜਾ ਸਕਦੀ ਹੈ। ਉਹ ਦਿਨ ਤੇ ਅੱਜ ਦਾ ਦਿਨ ਦੁਨੀਆ ਦਾ ਕੋਈ ਐਸਾ ਕੋਨਾ ਨਹੀਂ ਜਿੱਥੇ ਮੈਂ ਨਹੀਂ ਗਿਆ, ਔਰ ਦੁਨੀਆ ਦਾ ਕੋਈ ਐਸਾ ਕੋਨਾ ਨਹੀਂ ਜਿੱਥੇ ਪਹਿਚਾਣ ਨਹੀਂ ਬਣੀ। ਪਰ ਇਹ ਪਹਿਚਾਣ ਕਿਵੇਂ ਬਣੀ ਹੈ? ਇਹ ਸਿਰਫ ਮੇਰੀ ਦਸਤਾਰ ਨੇ ਪਹਿਚਾਣ ਬਣਾਈ ਹੈ। ਸਾਲ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਮੈਂ ਐਂਕਰਿੰਗ ਸ਼ੁਰੂ ਕੀਤੀ, ਉਦੋਂ ਦਸਤਾਰ ਲਈ ਐਂਕਰ ਹੁੰਦੇ ਹੀ ਨਹੀਂ ਸੀ, ਬਹੁਤ ਘੱਟ ਹੁੰਦੇ ਸੀਗੇ। ਮੈਂ ਨੋਇਡਾ ਦੇ ਇੱਕ ਚੈਨਲ ਦੇ ਵਿੱਚ ਇੰਟਰਵਿਊ ਦੇਣ ਗਿਆ, ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਕਦੇ ਦਸਤਾਰ ਵਾਲਾ ਐਂਕਰ ਦੇਖਿਆ ਨਹੀਂ, ਕਿ ਤੁਸੀਂ ਕਰ ਪਾਓਗੇ? ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਸਿਰਫ ਦੋ ਮਹੀਨੇ ਦਾ ਟਾਈਮ ਦਿਓ, ਜੇ ਮੈਂ ਨਾ ਕਰ ਪਾਇਆ ਤਾਂ ਮੈਂ ਆਪ ਹੀ ਛੱਡ ਦਾਂਗਾ। ਉਹ ਦੋ ਮਹੀਨਿਆਂ ਦੇ ਵਿੱਚ ਟੀ ਆਰ ਪੀ ਤਿੰਨ ਗੁਣਾ ਵੱਧ ਗਈ ਸੀ ਚੈਨਲ ਦੀ। ਉਹ ਦਿਨ ਤੇ ਅੱਜ ਦਾ ਦਿਨ ਗੁਰੂ ਮਹਾਰਾਜ ਦੀ ਕਿਰਪਾ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਜਿਸ ਕਰਕੇ ਅੱਜ ਤੁਹਾਡੇ ਸਾਹਮਣੇ ਖੜੇ ਆ। ਹਰ ਵਕਤ ਇਹੀ ਅਰਦਾਸ ਕਰੀਦੀ ਹੈ ਕਿ ਇਹ ਦਸਤਾਰਾਂ ਨੇ ਜਿਹੜੀਆਂ ਇਹ ਦਿਨੋਂ ਦਿਨ ਵਧਣ। ਹਾਂ, ਇਹ ਗੱਲ ਜ਼ਰੂਰ ਹੈ, ਜਿਵੇਂ ਭਾਜੀ ਹੋਰਾਂ ਨੇ ਵੀ ਕਿਹਾ ਕਿ ਕਈਆਂ ਨੂੰ ਅੱਜ ਕੱਲ੍ਹ ਇਤਰਾਜ਼ ਹੋਣ ਲੱਗ ਗਿਆ, ਟੈਨਸ਼ਨਾਂ ਹੋਣ ਲੱਗ ਗਈਆਂ ਨੇ ਦਸਤਾਰਾਂ ਤੋਂ। ਸੋ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਆਪਣਾ ਦਿਮਾਗ ਠੀਕ ਕਰਨਾ ਪੈਣਾ। ਇਹ ਦਸਤਾਰਾਂ ਤਾਂ ਐਵੇਂ ਹੀ ਰਹਿਣਗੀਆਂ, ਐਵੇਂ ਹੀ ਚਮਕਦੀਆਂ ਰਹਿਣਗੀਆਂ ਔਰ ਐਦਾਂ ਹੀ ਵੱਧਦੀਆਂ ਰਹਿਣਗੀਆਂ। ਦਸਤਾਰਾਂ ਨਹੀਂ ਕਦੇ ਘੱਟ ਹੋ ਸਕਦੀਆਂ। ਜਿਨ੍ਹਾਂ ਨੂੰ ਦਸਤਾਰਾਂ ਤੋਂ ਕੋਈ ਪ੍ਰੋਬਲਮ ਹੈ ਉਹ ਆਪਣਾ ਦਿਮਾਗ ਠੀਕ ਕਰ ਲੈਣ, ਪਰ ਇਹ ਦਸਤਾਰਾਂ ਐਦਾਂ ਹੀ ਰਹਿਣਗੀਆਂ। ਸੋ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਜਿਨ੍ਹਾਂ ਨੇ ਆਪਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਨੇ। ਔਰ ਮੈਂ ਤਾਂ ਹੈਰਾਨ ਸੀਗਾ ਕਿ ਜੱਜਮੈਂਟ ਕਰਨੀ ਕਿੰਨੀ ਔਖੀ ਹੈ ਜੱਜ ਸਾਹਿਬਾਨ ਦੇ ਲਈ, ਇੱਕ ਤੋਂ ਵੱਧ ਕੇ ਇੱਕ ਬੱਚੇ ਨੇ ਔਰ ਸਾਰੇ ਹੀ ਸਿੰਘ ਸਜੇ ਹੋਏ ਨੇ, ਔਰ ਕਿਸੇ ਦੀ ਵੀ ਦਸਤਾਰ ਮਾੜੀ ਨਹੀਂ ਹੁੰਦੀ ਜਾਂ ਥੋੜੀ ਨਹੀਂ ਹੁੰਦੀ, ਸਾਰੇ ਹੀ ਸਲਾਹੁਣਯੋਗ ਨੇ। ਕੰਪੀਟੀਸ਼ਨ ਦਾ ਇੱਕ ਪੈਟਰਨ ਜ਼ਰੂਰ ਹੁੰਦਾ ਕਿ ਫਸਟ, ਸੈਕੰਡ, ਥਰਡ ਉਹਨੇ ਆਣਾ ਹੀ ਆਣਾ, ਪਰ ਸਾਰੇ ਹੀ ਪ੍ਰਸ਼ੰਸਾ ਦੇ ਪਾਤਰ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਬੱਚੇ ਪਹੁੰਚੇ ਨੇ, ਮੇਰੀ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਹੈ, ਸਤਿਗੁਰੂ ਇਹਨਾਂ ਸਮੂਹ ਬੱਚਿਆਂ ਨੂੰ ਜਿੱਥੇ ਦਸਤਾਰ ਦੇ ਵਿੱਚ ਆਪ ਜੀ ਨੇ ਕਿਰਪਾ ਕੀਤੀ, ਉੱਥੇ ਅੰਮ੍ਰਿਤਧਾਰੀ ਗੁਰਸਿੱਖੀ ਜੀਵਨ ਵੀ ਬਖਸ਼ਿਸ਼ ਕਰਨਾ।
ਜਿੱਥੇ ਸੁਸਾਇਟੀ ਦਾ ਧੰਨਵਾਦ, ਉੱਥੇ ਹੀ ਸਮੂਹ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਦਸਤਾਰ ਮੁਕਾਬਲੇ 'ਚ ਭਾਗ ਲਿਆ ਹੈ।
ਸੋ ਜਿਸ ਘੜੀ ਦਾ ਇੰਤਜ਼ਾਰ ਸੀਗਾ ਜੀ, ਇਨਾਮ ਜੋ ਵੰਡ ਹੋਣੇ ਨੇ ਬੱਚਿਆਂ 'ਚ, ਸਭ ਤੋਂ ਪਹਿਲਾਂ ਪੰਜ ਸਾਲ ਤੋਂ ਅੱਠ ਸਾਲ ਵਾਲੀ ਕੈਟੇਗਰੀ ਦੇ ਵਿੱਚ ਜਿਨ੍ਹਾਂ ਬੱਚਿਆਂ ਨੇ ਭਾਗ ਲਿੱਤਾ ਸੀਗਾ, ਤੀਸਰੇ ਸਥਾਨ ਦੇ ਉੱਤੇ ਆਏ ਨੇ ਕਰਮਨਪ੍ਰੀਤ ਸਿੰਘ ਸਨ ਆਫ ਜਸਵਿੰਦਰ ਸਿੰਘ। ਦੂਸਰੇ ਨੰਬਰ ਤੇ ਮਨਵੀਰ ਸਿੰਘ ਪੁੱਤਰ ਸਰਦਾਰ ਵਰਿੰਦਰ ਸਿੰਘ। ਜਿਸ ਬੱਚੇ ਨੇ ਪਹਿਲਾ ਇਨਾਮ ਪ੍ਰਾਪਤ ਕੀਤਾ ਹੈ, ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਸੋ ਉਸ ਬੱਚੇ ਦਾ ਨਾਮ ਹੈ ਜਸ਼ਨਦੀਪ ਸਿੰਘ ਪੁੱਤਰ ਸਰਦਾਰ ਗੁਰਚਰਨ ਸਿੰਘ। ਦੂਸਰੀ ਕੈਟੇਗਰੀ ਜਿਸ 'ਚ ਅਸੀਂ ਲੜਕੀਆਂ ਦਾ ਅਲੱਗ ਹੀ ਸਕੋਰਿੰਗ ਕੀਤੀ ਹੈਗੀ ਹੈ, ਸੋ ਉਸ ਦੇ ਵਿੱਚ ਜੋ ਦੂਸਰਾ ਇਨਾਮ ਪ੍ਰਾਪਤ ਕੀਤਾ ਹੈ ਦਿਲਦੀਪ ਕੌਰ ਡਾਟਰ ਆਫ ਸਰਦਾਰ ਅਮਰਜੀਤ ਸਿੰਘ। ਔਰ ਜਿਸ ਬੇਟੀ ਨੇ ਪਹਿਲਾ ਇਨਾਮ ਪ੍ਰਾਪਤ ਕੀਤਾ ਹੈ ਦਲਬੀਰਪ੍ਰੀਤ ਕੌਰ ਪੁੱਤਰੀ ਸਰਦਾਰ ਇੰਦਰਪਾਲ ਸਿੰਘ। ਪੰਜਵੇਂ ਨੰਬਰ ਤੇ ਜੋ ਆਏ ਨੇ ਇਸ ਕੈਟੇਗਰੀ ਦੇ ਵਿੱਚ ਸਤਪਰਵਾਨ ਸਿੰਘ ਪੁੱਤਰ ਸਰਦਾਰ ਅਮਨਦੀਪ ਸਿੰਘ। ਚੌਥੇ ਸਥਾਨ ਤੇ ਜੋ ਆਏ ਨੇ ਮਨਿੰਦਰ ਸਿੰਘ ਪੁੱਤਰ ਸਰਦਾਰ ਕੁਲਜੀਤ ਸਿੰਘ। ਜੋ ਤੀਸਰੇ ਸਥਾਨ ਤੇ ਆਏ ਨੇ ਸੁਖਦੀਪ ਸਿੰਘ ਪੁੱਤਰ ਸਰਦਾਰ ਗੁਰਪ੍ਰੀਤ ਸਿੰਘ। ਦੂਸਰਾ ਸਥਾਨ ਜੋ ਪ੍ਰਾਪਤ ਕੀਤਾ ਹੈ ਜਸਤੇਜ ਸਿੰਘ ਪੁੱਤਰ ਸਰਦਾਰ ਕੁਲਦੀਪ ਸਿੰਘ। ਔਰ ਇਸ ਕੈਟੇਗਰੀ 'ਚ ਜੋ ਪਹਿਲਾ ਇਨਾਮ ਪ੍ਰਾਪਤ ਕੀਤਾ ਹੈ ਤਰਨਜੋਤ ਸਿੰਘ ਪੁੱਤਰ ਸਰਦਾਰ ਜਸਪ੍ਰੀਤ ਸਿੰਘ। ਤੇਰਾਂ ਸਾਲ ਤੋਂ ਸੋਲਾਂ ਸਾਲ ਵਾਲੀ ਜਿਹੜੀ ਕੈਟੇਗਰੀ ਹੈ ਉਸ ਦੇ ਵਿੱਚ ਪੰਜਵੇਂ ਸਥਾਨ ਤੇ ਆਏ ਹੈ ਭਵਜੋਤ ਸਿੰਘ ਪੁੱਤਰ ਸਰਦਾਰ ਮਨਮੋਹਨ ਸਿੰਘ। ਚੌਥੇ ਸਥਾਨ ਤੇ ਪ੍ਰਭਜੋਤ ਸਿੰਘ ਪੁੱਤਰ ਸਰਦਾਰ ਜਸਵੰਤ ਸਿੰਘ। ਤੀਸਰੇ ਸਥਾਨ ਤੇ ਇੰਦਰਜੀਤ ਸਿੰਘ ਪੁੱਤਰ ਸਰਦਾਰ ਕਾਬਲ ਸਿੰਘ ਜੀ।
ਦੂਸਰੇ ਸਥਾਨ ਤੇ ਗੁਰਲਵਦੀਪ ਸਿੰਘ ਪੁੱਤਰ ਸਰਦਾਰ ਰਜਿੰਦਰ ਸਿੰਘ। ਔਰ ਪਹਿਲੇ ਨੰਬਰ ਤੇ ਜਿਸ ਬੱਚੇ ਨੇ ਇਸ ਕੈਟਾਗਰੀ 'ਚ ਅਵਾਰਡ ਜਿੱਤਿਆ ਹੈ, ਹਰਵੀਰ ਸਿੰਘ ਪੁੱਤਰ ਹਰਪਾਲ ਸਿੰਘ। ਗਿਆਰਾਂ ਹਜ਼ਾਰ ਰੁਪਏ ਦਾ ਇਹ ਵਿਸ਼ੇਸ਼ ਚੈਂਪੀਅਨ ਅਵਾਰਡ ਹੈ ਜੀ, ਵਿਸ਼ੇਸ਼ ਇਨਾਮ ਜੋ ਕਿ ਜਾਂਦਾ ਹੈ ਗੁਰਲੀਨ ਕੌਰ ਪੁੱਤਰੀ ਅਮਰੀਕ ਸਿੰਘ। ਸੋ ਬੱਚੀ ਨੇ ਦਮਾਲਾ ਸਾਹਿਬ ਸਜਾਏ ਨੇ, ਸਾਰੇ ਸ਼ਸਤਰ ਪ੍ਰਕਾਸ਼ ਕੀਤੇ ਨੇ ਔਰ ਬਹੁਤ ਸੋਹਣੇ ਦਮਾਲਾ ਸਾਹਿਬ ਆਪਣੇ ਦਿੱਤੇ ਹੋਏ ਸਮੇਂ 'ਚ ਸਜਾਏ ਨੇ ਔਰ ਬੱਚੀ ਨੂੰ ਵਿਸ਼ੇਸ਼ ਇਨਾਮ। ਹੁਣ ਇੱਕ ਵਿਸ਼ੇਸ਼ ਸਨਮਾਨ ਸਰਦਾਰ ਹਰਪ੍ਰੀਤ ਸਿੰਘ ਜੀ ਹੁਣਾਂ ਦਾ ਕੀਤਾ ਜਾਣਾ ਹੈ ਜੀ। ਉਹ ਮੈਂ ਬੇਨਤੀ ਕਰੂੰਗਾ ਸੰਤ ਬਾਬਾ ਬਲਵੀਰ ਸਿੰਘ ਜੀ ਹੁਣਾਂ ਨੂੰ ਔਰ ਆਪਣੇ ਸਿੱਖ ਵੈਲਫੇਅਰ ਸੁਸਾਇਟੀ ਦੇ ਸੀਨੀਅਰ ਮੈਂਬਰਸ ਨੂੰ ਕਿ ਭਾਜੀ ਹਰਪ੍ਰੀਤ ਹੁਣਾਂ ਦਾ ਸਨਮਾਨ ਕੀਤਾ ਜਾਵੇ ਜੀ। ਬਾਬਾ ਜੀ।